ਇਹ ਬਜ਼ੁਰਗ ਆ, ਭੱਠੇ ਤੇ ਕੰਮ ਕਰਦੇ ਆ। ਆਹ ਭੱਠਾ ਵਾ, ਇੱਥੇ ਮਿਹਨਤ ਕਰਦੇ ਆ। ਸਾਰਾ ਪੂਰੀ ਗਰਮੀ ਦੇ ਵਿੱਚ ਸਾਰਾ ਦੁਪਹਿਰਾ ਕੰਮ ਕਰਦੇ ਆ ਤੇ ਕੰਮ ਕਰਕੇ ਆਪਦਾ ਘਰ ਦਾ ਖਰਚਾ ਨਹੀਂ ਚਲਾਉਂਦੇ। ਇਹ ਜਿਹੜੇ ਪੈਸੇ ਵਿਚਾਰਿਆਂ ਨੂੰ ਮਿਲਦੇ ਆ, ਇਹਨਾਂ ਦਾ ਦੋਹਤਾ ਹਸਪਤਾਲ ਦੇ ਵਿੱਚ ਦਾਖਲ ਆ, ਉਹਦੇ ਸਿਰ ਦੇ ਵਿੱਚ ਸੱਟ ਲੱਗ ਗਈ, ਸੀਰੀਅਸ ਆ, ਐਮਰਜੈਂਸੀ ਦੇ ਵਿੱਚ ਪਿਆ ਹੋਇਆ, ਬਹੁਤ ਦਿਨ ਹੋ ਗਏ। ਇਹਨਾਂ ਦਾ ਜਿਹੜਾ ਜਵਾਈ ਆ, ਜਿਹੜਾ ਮੁੰਡਾ ਪਿਆ ਵਾ, ਉਹ ਪੜ੍ਹਦਾ ਸੀ ਤੇ ਉਹ ਜਵਾਈ ਵੀ ਜਿਹੜਾ ਦਿਹਾੜੀ ਦੱਪਾ ਕਰਦਾ ਵਾ। ਪਿੰਡ ਨੇ ਵੀ ਥੋੜ੍ਹੀ ਬਹੁਤੀ ਮਦਦ ਕੀਤੀ, ਪਰ ਹਸਪਤਾਲਾਂ ਦੇ ਵਿੱਚ ਤੁਹਾਨੂੰ ਪਤਾ ਪੈਸੇ ਬਹੁਤ ਜ਼ਿਆਦਾ ਲੱਗਦੇ ਆ। ਤੇ ਇਹਨਾਂ ਨੇ ਵੀਡੀਓ ਬਣਵਾਈ ਆ ਵੀ ਸਾਡੇ ਮੁੰਡੇ ਦੀ ਮਦਦ ਕਰੋ, ਸੀਰੀਅਸ ਦਾਖਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਇਹ ਆ ਵੀ ਮੇਰਾ ਦੋਹਤਾ, ਮੇਰਾ ਪਿੰਡ ਮੱਲਕੇ ਆ ਜੀ, ਮੋਗੇ ਜ਼ਿਲ੍ਹੇ ਦੇ ਵਿੱਚ, ਮੁਕਤਸਰ ਸਾਹਿਬ ਦੇ ਕੋਲੇ ਚੱਕ ਸ਼ੇਰੇ ਵਾਲੇ ਮੇਰੀ ਗੁੱਡੀਆ ਵਿਆਹੀ ਆ। ਇੱਕੋ ਹੀ ਬੇਟਾ, ਡੈਡੀ ਉਹਦਾ ਦਿਹਾੜੀ ਦੂੜੀ ਕਰਦਾ ਜੀ, ਜਵਾਈ ਮੇਰਾ। ਸਾਧ ਸੰਗਤ, ਇੱਕੋ ਹੀ ਬੇਟਾ ਪੜ੍ਹਦਾ ਜੀ ਸਕੂਲ ਦੇ ਵਿੱਚ ਤੇ ਉਹਦਾ ਐਕਸੀਡੈਂਟ ਹੋ ਗਿਆ ਜੀ, ਗੱਡੀ ਵਾਲੇ ਦਾ ਲਾਪਤਾ ਤੇ ਉਹਦੀ ਕੋਈ ਸਹਾਇਤਾ ਕਰਨ ਵਾਲਾ ਸਾਨੂੰ ਅਜੇ ਤੱਕ ਨਹੀਂ ਮਿਲਿਆ ਜੀ। ਹੁਣ ਦਿਹਾੜੀ ਦੇ ਨਾਲ ਵੇਖੋ ਜੀ ਸਾਧ ਸੰਗਤ, ਕਿੰਨੇ ਕੁ ਮਗਰ ਲਾ ਦਾਂਗੇ ਪੈਸਾ ਧੇਲਾ, ਗਰੀਬ ਬੰਦੇ ਆ। ਜ਼ਰੂਰ ਜਿੱਥੋਂ ਤੀਕ ਵੀ ਮੇਰੀ ਸੁਣਾਈ ਕਰਦੇ ਆ, ਸਾਡੀ ਮਦਦ ਜ਼ਰੂਰ ਕਰੋ ਜੀ।
ਕਹਿੰਦੇ ਹੁੰਦੇ ਨਾ, ਕਿਣਕੇ ਕਿਣਕੇ ਨਾਲ ਦਰਿਆ ਭਰ ਜਾਂਦਾ ਵਾ। ਜਿੰਨੀ ਵੀ ਹੋ ਸਕਦੀ ਮਦਦ ਜ਼ਰੂਰ ਕਰੋ, ਗਰੀਬ ਪਰਿਵਾਰ ਆ। ਉਧਰੋਂ ਮੁੰਡਾ ਸੀਰੀਅਸ ਦਾਖਲ ਆ, ਉਧਰੋਂ ਪੈਸਾ ਕੋਲੇ ਕੋਈ ਨਹੀਂ। ਕਿੱਥੇ ਤਾਂ ਇਹਨਾਂ ਨੂੰ ਹਸਪਤਾਲ ਦੇ ਵਿੱਚ ਉਹਦੀ ਨਾਲ ਹੈਲਪ ਕਰਵਾਉਣੀ ਚਾਹੀਦੀ ਸੀ ਤੇ ਕਿੱਥੇ ਵਿਚਾਰੇ ਇੱਥੋਂ ਮਿਹਨਤ ਕਰਕੇ, ਇੱਥੋਂ ਪੈਸੇ ਇਕੱਠੇ ਕਰਕੇ ਉੱਥੇ ਭੇਜਦੇ ਆ। ਤੇ ਜੇ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿਸੇ ਨਾ ਕਿਸੇ ਦਾਨੀ ਬੰਦੇ ਕੋਲੇ ਵੀਡੀਓ ਪਹੁੰਚ ਜਾਂਦੀ ਆ ਤਾਂ ਪਰਿਵਾਰ ਦੀ ਮਦਦ ਹੋ ਜੂਗੀ। ਧੰਨਵਾਦ ਜੀ।